ਬੀਤੇ ਕੁਝ ਦਿਨ ਪਹਿਲਾਂ ਤਰਨਤਾਰਨ ਸ਼ਹਿਰ ਵਿਖੇ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ। ਇਹਨਾਂ ਚੋਣਾਂ ਵਿੱਚ 8 ਆਮ ਆਦਮੀ ਪਾਰਟੀ ਦੇ ਕੌਂਸਲਰ, 14 ਆਜ਼ਾਦ ਕੌਂਸਲਰ ਤੇ 3 ਕਾਂਗਰਸ ਪਾਰਟੀ ਦੇ ਕੌਂਸਲਰ ਜਿੱਤੇ, ਜਦਕਿ ਆਮ ਆਦਮੀ ਪਾਰਟੀ ਕੋਲ ਪੂਰਨ ਬਹੁਮਤ ਨਾ ਹੋਣ ਕਾਰਨ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਚੋਣ ਠੰਡੇ ਬਸਤੇ ਹੀ ਪੈ ਗਈ। ਅਖੀਰ ਆਜ਼ਾਦ ਗਰੁੱਪ ਦੇ 8 ਕੌਂਸਲਰਾਂ ਵੱਲੋਂ ਸ਼ਹਿਰ ਦੇ ਵਿਕਾਸ ਨੂੰ ਮੁੱਖ ਰੱਖਦਿਆਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ, ਜਿਸ ਨਾਲ ਆਮ ਆਦਮੀ ਪਾਰਟੀ ਕੋਲ ਪੂਰਨ ਬਹੁਮਤ ਹੋ ਗਿਆ ਅਤੇ ਬੀਤੀ ਕੱਲ੍ਹ ਨਗਰ ਕੌਂਸਲ ਤਰਨਤਾਰਨ ਦੇ ਦਫ਼ਤਰ ਵਿੱਚ ਪ੍ਰਧਾਨਗੀ ਚੋਣ ਹੋਣੀ ਸੀ, ਪਰ ਐਸਡੀਐਮ ਤਰਨਤਾਰਨ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਚੋਣ ਤੋਂ 3 ਘੰਟਾ ਪਹਿਲਾਂ ਹੀ ਚੰਡੀਗੜ੍ਹ ਹਾਈ ਕੋਰਟ ਲਈ ਰਵਾਨਾ ਹੋ ਗਏ, ਜਿਸ ਕਾਰਨ ਇਹ ਚੋਣ ਰੱਦ ਕਰਨੀ ਪਈ। ਚੋਣ ਰੱਦ ਹੋਣ ਦੇ ਕਾਰਨ ਨਗਰ ਕੌਂਸਲ ਦੇ ਦਫ਼ਤਰ ਪਹੁੰਚੇ 18 ਕੌਂਸਲਰ ਤੇ ਸ਼ਹਿਰ ਵਾਸੀਆਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਿਆ, ਕਿਉਂਕਿ ਪਿਛਲੇ 8 ਸਾਲਾਂ ਤੋਂ ਨਗਰ ਕੌਂਸਲ ਦੇ ਪ੍ਰਧਾਨ ਦੀ ਸੀਟ ਖਾਲੀ ਪਈ ਸੀ ਅਤੇ ਸੀਟ ਖਾਲੀ ਹੋਣ ਕਾਰਨ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ। ਅਤੇ ਨਵੇਂ ਬਣੇ ਕੌਂਸਲਰ ਗਗਨਦੀਪ ਕੌਰ, ਮਨਜਿੰਦਰ ਸਿੰਘ, ਸਰਬਿੰਦਰ ਸਿੰਘ ਭਰੋਵਾਲ, ਜਸਕਰਨ ਸਿੰਘ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਹਲਕੇ ਵਿੱਚ ਦੂਜੇ ਹਲਕੇ ਦੇ ਮੰਤਰੀ ਵੱਲੋਂ ਪ੍ਰਧਾਨਗੀ ਦੀ ਚੋਣ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਬਹੁਤ ਹੀ ਇਮਾਨਦਾਰ ਤੇ ਬੇਦਾਗ ਇਨਸਾਨ ਹਨ ਅਤੇ ਉਹਨਾਂ ਦੇ ਨਾਲ ਅਸੀਂ 18 ਕੌਂਸਲਰ ਅਤੇ ਸਮੂਹ ਸ਼ਹਿਰ ਵਾਸੀ ਚਟਾਨ ਵਾਂਗ ਖੜ੍ਹੇ ਹਾਂ ਅਤੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਪ੍ਰਧਾਨਗੀ ਦਾ ਸਰੋਪਾ ਜਿਸ ਦੇ ਗਲ ਵਿੱਚ ਪਾਉਣਗੇ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਰਹਾਂਗੇ। ਹੁਣ ਪਾਰਟੀ ਹਾਈ ਕਮਾਂਡ ਅਮਨ ਅਰੋੜਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੋਲੋਂ ਉਹਨਾਂ ਨੇ ਮੰਗ ਕੀਤੀ ਹੈ ਕਿ ਦੂਜੇ ਹਲਕਿਆਂ ਦੇ ਮੰਤਰੀਆਂ ਵੱਲੋਂ ਸ਼ਹਿਰ ਵਿੱਚ ਦਖਲਅੰਦਾਜ਼ੀ ਨਾ ਕੀਤੀ ਜਾਵੇ, ਤਾਂ ਜੋ ਤਰਨਤਾਰਨ ਸ਼ਹਿਰ ਵਿੱਚ ਗੁਰੂ ਦੀ ਨਗਰੀ ਦਾ ਵਿਕਾਸ ਜੰਗੀ ਪੱਧਰ ਤੇ ਹੋ ਸਕੇ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬੜੀ ਅਫਸੋਸਨਾਕ ਗੱਲ ਹੈ ਜੀ। ਅੱਜ ਸ਼ਹਿਰ ਨੂੰ ਬੜੀ ਵੱਡੀ ਆਸ ਸੀ, ਕਿਉਂਕਿ ਪਿੱਛੇ 25 ਫਰਵਰੀ 2015 ਨੂੰ ਜਿਉਂ ਇਲੈਕਸ਼ਨ ਹੋਈ ਆ, ਉਦੋਂ ਬਾਅਦ ਇਹ ਵਿਰੋਧੀ ਪਾਰਟੀਆਂ ਜਿਹੜੀਆਂ ਆਪਸੀ ਕਸ਼ਮਕਸ਼ ਦੇ ਵਿੱਚ ਸ਼ਹਿਰ ਨੂੰ ਵੱਡੀ ਵੱਡੀ ਢਾਹ ਇਹਨਾਂ ਨੇ ਲਾਈ ਸੀ। ਪਰ ਇਹ ਜਿਹੜੇ ਸ਼ਰਾਰਤੀ ਅਨਸਰ ਆ ਕੁਝ, ਇਹ ਸਾਡੀ ਇਹ ਜਿਹੜੀ ਪਾਰਟੀ ਦੀ ਚੰਗੀ ਛਵੀ ਉਹਨੂੰ ਖਰਾਬ ਕਰਨਾ ਚਾਹੁੰਦੇ ਆ।
ਕਿਹੜੇ ਸ਼ਰਾਰਤੀ ਅਨਸਰ ਆ ਉਹ?
ਜਦੋਂ ਹਾਂਜੀ ਵੜ ਜਾਂਦੇ ਆ ਜੀ ਇਦਾਂ ਹੀ ਵਿੱਚ ਆਸੇ ਪਾਸਿਓਂ ਆਣ ਕੇ।
ਕੀ ਕਹਿਣਾ, ਕਿਹੜੇ ਵਿਰੋਧੀ ਪਾਰਟੀ ਕੌਣ ਆ?
ਤੁਹਾਨੂੰ ਪਤਾ ਥੋੜ੍ਹੇ ਦਿਨ ਪਹਿਲਾਂ ਹੋਰ ਵੀ ਅਨਸਰ ਜਿਹੜੇ ਆ ਉਹ ਦੂਜੀ ਪਾਰਟੀ 'ਚੋਂ ਆਣ ਕੇ ਇੱਧਰ ਸ਼ਾਮਲ ਹੋ ਗਏ ਆ, ਕਿਉਂਕਿ ਉਹਨਾਂ ਨੇ ਪਿੱਛੇ ਵੀ ਸਾਡੇ ਸ਼ਹਿਰ ਨੂੰ ਬੜੀ ਵੱਡੀ ਢਾਹ, ਚਾਹੇ ਭੌਂ ਮਾਫੀਏ ਦੇ ਰੂਪ 'ਚ ਜਾਂ ਲੁੱਟ ਖਸੁੱਟ ਦੇ ਰੂਪ 'ਚ ਬੜੀ ਵੱਡੀ ਢਾਹ ਲਾਈ ਆ। ਤੇ ਉਹ ਪਾਸੇ ਦੀ ਪਾਸੇ ਜਾ ਕੇ ਪਾਰਟੀ ਹਾਈ ਕਮਾਂਡ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਸ਼ਾਮਲ ਕਰਾ ਕੇ ਤੇ ਉਹ ਚਾਹੁੰਦੇ ਆ ਵੀ ਫਿਰ ਇਹਨਾਂ ਲੋਕਾਂ ਕੋਲ ਹੀ ਚਲੇ ਜਾਵੇ, ਤਾਂ ਜੋ ਇਹ ਸ਼ਹਿਰ ਦਾ ਜਿਹੜਾ ਭਵਿੱਖ ਆ, ਜਿਹੜਾ ਇਹਦਾ ਵਿਕਾਸ ਆ, ਇਹਨੂੰ ਰੋਕਿਆ ਜਾਵੇ। ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਸ਼ਹਿਰ ਨੂੰ ਆ ਛੇਤੀ ਤੋਂ ਛੇਤੀ, ਕਿਉਂਕਿ ਸਾਡੇ ਜਿਹੜੇ ਐਮਐਲਏ ਸਾਹਿਬ ਆ ਬਹੁਤ ਇਮਾਨਦਾਰ ਆ। ਡਾਕਟਰ ਕਸ਼ਮੀਰ ਸਿੰਘ ਸੋਹਲ ਜਦੋਂ ਦੇ ਆਏ ਆ, ਕੋਈ ਕਹਿ ਨਹੀਂ ਸਕਦਾ ਵੀ ਉਹਨੇ ਕਿਸੇ ਤੋਂ ਇੱਕ ਸਰਸਾਈ ਥਾਂ ਤੇ ਕਿਸੇ ਨੇ ਕਬਜ਼ਾ ਕੀਤਾ ਜਾਂ ਉਹਨਾਂ ਦੇ ਕਿਸੇ ਵਰਕਰ ਨੇ ਕਰਾਇਆ ਹੋਵੇ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹਾਈ ਕਮਾਂਡ ਨੂੰ, ਅਮਨ ਅਰੋੜਾ ਜੀ ਨੂੰ, ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਜਿਹੜੀ ਇਲੈਕਸ਼ਨ ਹੈ ਇੱਥੇ ਇਹ ਜਲਦੀ ਤੋਂ ਜਲਦੀ ਕਰਾ ਕੇ, ਕਿਉਂਕਿ ਐਮਐਲਏ ਸਾਹਿਬ ਦੇ ਨਾਲ ਇਸ ਵੇਲੇ 18 ਤੋਂ 20 ਜਿਹੜੇ ਐਮਸੀ ਆ ਚਟਾਨ ਵਾਂਗ ਖੜ੍ਹੇ ਆ, ਉਹਨਾਂ ਦੀ ਆਪਣੀ ਵੋਟ ਵੀ ਹੈ ਤੇ ਇੱਕ ਬੰਨੇ 5 ਬੰਦੇ ਆ, ਉਹਨਾਂ ਦੇ ਕਰਕੇ ਜਿਹੜਾ ਸਾਰਾ ਸ਼ਹਿਰ ਦਾ ਇਹ ਜਿਹੜਾ ਡਿਵੈਲਪਮੈਂਟ ਆ ਉਹਨੂੰ ਰੋਕਿਆ ਜਾਵੇ, ਕਿਉਂਕਿ ਪਿਛਲੇ ਵੀ 10-12 ਸਾਲਾਂ ਤੋਂ ਇੱਥੇ ਪ੍ਰਧਾਨ ਨਹੀਂ ਹੈਗਾ ਤੇ ਇੱਥੇ ਅੱਗੇ ਵੀ ਡਿਵੈਲਪਮੈਂਟ ਜਿਹੜੀ ਹੈ ਸ਼ਹਿਰ ਦੀ ਰੁਕੀ ਆ। ਅੱਜ ਲੋਕਾਂ ਨੂੰ ਬੜੀ ਆਸ ਸੀ, ਅੱਜ ਲੋਕ ਹਾਰ ਲੈ ਕੇ, ਸਰੋਪੇ ਲੈ ਕੇ ਜਿਹੜੇ ਤਿਆਰ ਬਰ ਤਿਆਰ ਬੈਠੇ ਸੀ ਤੇ ਐਮਐਲਏ ਸਾਹਿਬ ਜਿਹਦੇ ਵੀ ਗਲ ਦੇ ਵਿੱਚ ਇਹ ਹਾਰ ਪਾਉਣਗੇ ਅਸੀਂ ਉਹਦੇ ਨਾਲ ਬਿਲਕੁਲ ਚੱਲਾਂਗੇ, ਸਾਥ ਦੇ ਕੇ।
ਬੜੇ ਦੁੱਖ ਦੀ ਗੱਲ ਹੈ ਜੀ ਕੈਂਸਲ ਹੋਣਾ, ਕਿਉਂਕਿ ਕਾਫੀ ਸਾਲਾਂ ਤੋਂ ਬਾਅਦ ਇਲੈਕਸ਼ਨ ਹੋਈ ਆ ਤੇ ਆਪਣੇ ਸ਼ਹਿਰ ਵਾਸੀਆਂ ਨੇ ਕੋਈ ਤਕਰੀਬਨ 50-60 ਹਜ਼ਾਰ ਸ਼ਹਿਰ ਵਾਸੀਆਂ ਨੇ ਆਪਣੇ ਕੌਂਸਲਰ ਚੁਣੇ ਆ, 25 ਕੌਂਸਲਰ ਚੁਣੇ ਆ ਤੇ ਇਹਨਾਂ ਨੂੰ ਸਹੁੰ ਚੁਕਾਈ ਜਾਣੀ ਚਾਹੀਦੀ ਸੀ, ਪਰ ਸ਼ਾਇਦ ਜੋ ਸੁਣਿਆ ਗਿਆ ਹਾਈ ਕੋਰਟ ਦੇ ਕੋਈ ਐਸਡੀਐਮ ਸਾਹਿਬ ਨੂੰ ਜੋ ਸਾਡੇ ਆਪਣੇ ਆਰਓ ਨੇ ਉਹਨਾਂ ਨੂੰ ਸੱਦ ਲਿਆ ਕਰਕੇ ਦੁੱਖ ਭਰੀ ਖਬਰ ਹੈ ਜੀ, ਕਿਉਂਕਿ ਜਿਹੜੇ 25 ਕੌਂਸਲਰ ਚੁਣੇ ਗਏ ਆ ਇਹਨਾਂ ਨੂੰ ਸਹੁੰ ਚੁਕਾਈ ਜਾਵੇ ਤਾਂ ਕਿ ਲੋਕਾਂ ਦੇ ਕੰਮ ਕਰਵਾ ਸਕਣ। ਤੇ ਇੱਕ ਮਤਲਬ ਜਿਹੜੀ ਸ਼ਹਿਰ ਵਾਸੀਆਂ ਨੇ ਇੱਕ ਸੁਪਨਾ ਲਿਆ ਵੀ ਕੰਮ ਹੋ ਸਕਣ, ਉਹ ਅੱਜ ਤਰੀਕ ਆਈ ਸੀ ਤੇ ਉਹ ਬਦਕਿਸਮਤੀ ਹੈ ਜੀ ਉਹ ਜੋ ਕੁਝ ਹੋਇਆ ਜੀ।
ਤੁਹਾਡਾ ਕਹਿਣ ਦਾ ਮਤਲਬ ਆਜ਼ਾਦ ਗਰੁੱਪ ਵੱਲੋਂ ਤੁਸੀਂ ਸਮਰਥਨ ਦੇਣ ਦਾ ਐਲਾਨ ਕੀਤਾ ਸੀ ਔਰ ਐਸਡੀਐਮ ਸਾਹਿਬ ਜਿਹੜੇ ਇੱਥੋਂ ਚਲੇ ਗਏ ਆ ਜਾਂ ਬਹਾਨਾ ਬਣਾਇਆ ਗਿਆ, ਇਹਦੇ ਪਿੱਛੇ ਕੋਈ ਸਿਆਸੀ ਹੈਗਾ ਦਖਲਅੰਦਾਜ਼ੀ ਕਹਿ ਰਹੇ ਹੋ ਤੁਸੀਂ?
ਵੇਖੋ ਜੀ, ਆਜ਼ਾਦ ਗਰੁੱਪ ਦੀ ਜੋ ਨੀਅਤ ਹੈ, ਆਜ਼ਾਦ ਗਰੁੱਪ ਨੂੰ ਵੋਟਾਂ ਸ਼ਹਿਰ ਵਾਸੀਆਂ ਨੇ ਪਾਈਆਂ ਤੇ ਸਾਡਾ ਮੁੱਢਲਾ ਫਰਜ਼ ਬਣਦਾ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਾਉਣ ਲਈ, ਨਾ ਕਿ ਆਪਣੇ ਹਿੱਤਾਂ ਨੂੰ ਅੱਗੇ ਰੱਖੀਏ। ਅਸੀਂ ਸ਼ਹਿਰ ਵਾਸੀਆਂ ਦੇ ਜੋ ਵੀ ਪਾਣੀ ਤੋਂ, ਲਾਈਟਾਂ ਦੇ, ਸੀਵਰੇਜ ਦੇ ਜਾਂ ਕੋਈ ਕੋਠਿਆਂ ਦੀਆਂ ਛੱਤਾਂ, ਜਿੱਦਾਂ ਦੇ ਵੀ ਕੰਮ ਨੇ, ਉਹਨਾਂ ਕੰਮਾਂ ਨੂੰ ਕਰਾਉਣ ਲਈ ਅਸੀਂ ਸਹਿਯੋਗ ਪਾਰਟੀ ਬਾਈ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਮਸਲਾ ਅਸੀਂ ਪਾਰਟੀ ਬਾਈ 'ਚ ਨਹੀਂ ਸਮਝਦੇ। ਮੈਨੂੰ ਸਿਆਸੀ ਮਾਇਨਿਆਂ ਬਾਰੇ ਮੈਂ ਕਹਿ ਨਹੀਂ ਸਕਦਾ ਕੁਝ, ਕਿਉਂਕਿ ਮੈਨੂੰ ਕੋਈ ਨੌਲੇਜ ਨਹੀਂ ਚੰਗੀ ਤਰ੍ਹਾਂ ਜੀ।
ਤੁਹਾਡਾ ਸਮਰਥਨ ਕਿਹਨੂੰ ਰਹੂਗਾ ਜਿਹੜਾ ਜੀ ਤੁਹਾਡਾ ਆਜ਼ਾਦ ਗਰੁੱਪ ਦਾ?
ਵੇਖੋ ਜੀ, ਸਾਡਾ ਸਮਰਥਨ ਇੱਕ ਚੰਗਾ ਪ੍ਰਧਾਨ ਬਣਾਉਣ ਤੇ ਜੀ ਅਸੀਂ ਸਾਡੀ ਟੀਮ ਨੇ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦਿੱਤਾ ਜੀ। 8 ਸਾਡੇ ਕੌਂਸਲਰ ਹੈ ਜੀ, ਅਸੀਂ ਉਹਨੂੰ ਕਸ਼ਮੀਰ ਸਿੰਘ ਸੋਹਲ ਨੂੰ ਸਮਰਥਨ ਦਿੰਦੇ ਹਾਂ ਜੀ, ਤਾਂ ਕਿ ਸ਼ਹਿਰ ਦੇ ਜਿਹੜੇ ਕੰਮ ਆ ਰੁਕੇ ਆ ਵਿਕਾਸ ਦੇ 8-10 ਸਾਲ ਤੋਂ ਰੁਕੇ ਆ, ਤੇ ਉਹ ਹੋ ਸਕਣ।
ਠੀਕ ਹੈ।
ਸਾਡੇ ਗਰੁੱਪ ਨੇ ਫੈਸਲਾ ਕੀਤਾ ਜੀ, ਤੇ ਮੈਂ ਤੇ ਖੈਰ ਇਹ ਚਾਹੂੰਗਾ ਕਿ ਇਹ ਫੈਸਲਾ ਨਾ ਕਿ ਕੋਈ ਵਿਧਾਇਕ ਨਾ ਕੋਈ ਮੰਤਰੀ, ਇਹ ਸ਼ਹਿਰ ਵਾਸੀਆਂ ਦਾ ਫੈਸਲਾ। ਸ਼ਹਿਰ ਵਾਸੀਆਂ ਨੇ 25 ਕੌਂਸਲਰ ਸਾਨੂੰ ਚੁਣਤੇ ਆ ਤੇ ਮੇਰਾ ਨਹੀਂ ਖਿਆਲ ਵੀ ਸਾਡਾ ਗਰੁੱਪ ਵੀ ਵਿੱਚ ਕੋਈ ਦਖਲਅੰਦਾਜ਼ੀ ਦੇਣੀ ਚਾਹੂਗਾ। ਅਸੀਂ ਚਾਹੁੰਦੇ ਕਿ ਜਿਹੜੇ 25 ਕੌਂਸਲਰ ਹੈ ਇਹ ਫੈਸਲਾ ਕਰਨ ਵੀ ਤੁਸੀਂ ਕਿਹਨੂੰ ਪ੍ਰਧਾਨ ਬਣਾਉਣਾ, ਨਾ ਕਿ ਕੋਈ ਸਿਆਸੀ ਧਿਰ, ਨਾ ਕੋਈ ਅਹੁਦੇਦਾਰ ਵਿੱਚ ਇਹਦੇ ਦਖਲਅੰਦਾਜ਼ੀ ਦੇਵੇ। ਇਹ ਫੈਸਲਾ ਦੇ ਜਿਹੜੇ ਚੁਣੇ ਹੋਏ 25, ਲੋਕਤੰਤਰ ਦੀ ਜੋ ਪਰਿਭਾਸ਼ਾ ਆ ਮੇਰੇ ਮੁਤਾਬਕ, ਤੇ ਸਾਡੇ ਗਰੁੱਪ ਨੇ ਤੇ ਬਹਿ ਕੇ ਇਹੋ ਹੀ ਫੈਸਲਾ ਕੀਤਾ ਵੀ ਇਹ 25 ਜਣੇ ਹੀ ਫੈਸਲਾ ਕਰਨ, ਨਾ ਕਿ ਕੋਈ ਸਿਆਸੀ ਧਿਰ ਜਾਂ ਨਾ ਕਿ ਅਸੀਂ ਆਜ਼ਾਦ ਗਰੁੱਪ 'ਚ, ਅਸੀਂ ਆਜ਼ਾਦ ਗਰੁੱਪ ਲੋਕਾਂ ਦੀ ਭਲਾਈ ਵਾਸਤੇ ਆ, ਆਪਣੀ ਹੋਂਦ ਦੀ ਲੜਾਈ ਲਈ ਨਹੀਂ। ਇਹ ਫੈਸਲਾ 25 ਕੌਂਸਲਰਾਂ ਦਾ ਹੋਣਾ ਚਾਹੀਦਾ, ਨਾ ਹਲਕਾ ਵਿਧਾਇਕ, ਨਾ ਮੰਤਰੀ, ਨਾ ਕੋਈ ਸਰਕਾਰੀ ਦਰਬਾਰੇ। ਇਹ ਫੈਸਲਾ ਲੋਕਤੰਤਰ ਦੇ ਤਰੀਕੇ ਨਾਲ ਮੇਰੇ ਖਿਆਲ ਤੇ 25 ਜਿਹੜੇ ਕੌਂਸਲਰ ਆ ਉਹ ਆਪਣਾ ਪ੍ਰਧਾਨ ਚੁਣਨ ਤੇ ਵਧੀਆ ਗੱਲ, ਉਹ ਚੰਗਾ ਪ੍ਰਧਾਨ ਚੁਣਨ।
ਦੀ ਬਹੁਮਤ ਜਿਹੜੀ ਤੁਹਾਡੇ ਕੋਲ ਰਹੀ ਅੱਜ ਤੇ ਜਿਹੜੀ ਪ੍ਰਧਾਨਗੀ ਰੱਦ ਹੋਈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਸਾਰਾ ਸਿਆਸੀ ਪਾਰਟੀ ਦਾ ਦਬਾਅ ਆ ਜੀ। ਦੂਜੀ ਸਾਰੇ ਐਮਐਲਏ ਸਾਹਿਬ ਨੂੰ ਸਾਡੇ ਨੂੰ ਨੀਵਾਂ ਵਿਖਾਉਣਾ ਚਾਹੁੰਦੇ ਆ ਤੇ ਤੁਹਾਨੂੰ ਪਤਾ ਹੀ ਹੈ ਜੋ ਕੁਝ ਸਿਆਸੀ ਚਾਲ ਚੱਲਣ ਦੀ ਇਹਨਾਂ ਦੀ।
ਕੀ
ਇਹ ਬੜੇ ਆਰਾਮ ਨਾਲ ਸਾਡੀ ਬਹੁਮਤ ਸਾਡੇ ਸਾਰਿਆਂ ਦੀ ਬਹੁਤ ਹੀ ਹੈਗੀ ਵਧੀਆ ਹੈ।
ਤੁਹਾਡੀ ਪਾਰਟੀ ਵੱਲੋਂ ਜੀ ਸਾਰਾ ਕੁਝ ਕੀਤਾ ਜਾ ਰਿਹਾ ਵਾ ਪ੍ਰਧਾਨਗੀ?
ਸਾਡੀ ਪਾਰਟੀ ਅੱਗੇ ਇਲੈਕਸ਼ਨ ਵੇਲੇ ਵੀ ਇਹਨਾਂ ਕੀਤਾ ਵਾ ਤੇ ਹੁਣ ਵੀ ਕਰ ਰਹੇ ਆ। ਬਾਕੀ ਸਾਡਾ ਐਮਐਲਏ ਸਾਹਿਬ ਬਹੁਤ ਸਾਫ਼ ਸੁਥਰੀ ਛਵੀ ਵਾਲੇ ਬੰਦੇ ਆ।
ਪਾਰਟੀ ਹਾਈ ਕਮਾਂਡ ਤੁਸੀਂ ਕੀ ਮੰਗ ਕਰਦੇ ਜੀ ਹੁਣ?
ਹਾਈ ਕਮਾਂਡ ਤੋਂ ਮੰਗ ਕਰਦੇ ਆ ਵੀ ਸਾਡੀ ਆ ਚੋਣ ਕਰਾਈ ਜਾਵੇ ਨਿਰਵਿਘਨ।
ਨਿਰਵਿਘਨ ਕਰਾਈ ਜਾਵੇ। ਠੀਕ ਹੈ ਜੀ, ਓਕੇ। ਮੈਡਮ, ਜਿਹੜੀ ਇਹ ਨਗਰ ਕੌਂਸਲ ਦੀ ਚੋਣ ਜਿਹੜੀ ਹੋਣੀ ਸੀ ਪ੍ਰਧਾਨਗੀ ਲੈ ਕੇ, ਉਹ ਰੱਦ ਹੋ ਗਈ ਹੈ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਹੜੀ ਇਹ ਚੋਣ ਰੱਦ ਕੀਤੀ ਗਈ ਆ, ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ। ਬਸ ਹੁਣ ਮੈਂ ਇਹੀ ਅਪੀਲ ਕਰਾਂਗੀ ਸਰਕਾਰ ਅੱਗੇ ਕਿ ਜਲਦੀ ਤੋਂ ਜਲਦੀ ਜਿਹੜੀ ਇਹ ਚੋਣ ਕਰਵਾਈ ਜਾਵੇ। ਬਸ ਇਹੀ ਕਹਿਣਾ ਚਾਹਾਂਗੀ ਮੈਂ।
ਕੀ ਲੱਗਦਾ ਵਾ ਕਿੰਨਾ ਕਰਨਾ ਕਿ ਕਿਹਦੀ ਦਖਲਅੰਦਾਜ਼ੀ ਕਰਨਾ ਜਿਹੜੀ ਚੋਣ ਰੱਦ ਹੋਈ ਅੱਜ? ਸਾਰੇ ਬਹੁਮਤ ਆਪਣੇ ਕੋਲ ਸੀ, ਸਾਰਾ ਕੁਝ ਤੁਹਾਡੇ ਕੋਲ ਸੀ ਜਿਹੜੀ।
ਸਿਆਸੀ ਦਬਾਅ ਕਰਕੇ ਹੋਈ ਹੈ ਜੀ, ਸੋਚੀ ਸਮਝੀ ਦੇ ਸਾਜ਼ਿਸ਼ ਆ ਜਿਹੜੀ ਇਹ ਰਚੀ ਗਈ ਹੈਗੀ, ਉਹਦੇ ਕਾਰਨ ਹੀ ਜਿਹੜੀ ਇਹ ਪ੍ਰਧਾਨਗੀ ਦੀ ਚੋਣ ਜਿਹੜੀ ਰੱਦ ਕਰ ਦਿੱਤੀ ਗਈ।
ਅਸੀਂ 18 ਜਿਹੜੇ ਹੈਗੇ ਆ ਕੈਂਡੀਡੇਟ ਆ, ਸਾਰੇ ਅਸੀਂ ਇਕੱਠੇ ਆ ਤੇ 18 ਜਣਿਆਂ ਦਾ ਸਾਡੇ ਨਾਲ ਅਸੀਂ ਆਪਸ ਵਿੱਚ ਬਹੁਮਤ ਆ ਤੇ ਡਾਕਟਰ ਕਸ਼ਮੀਰ, ਮਾਨਯੋਗ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਵਿੱਚ ਅਸੀਂ ਉਹ ਜਿਹਨੂੰ ਵੀ ਕਿਸੇ ਨੂੰ ਵੀ 18 ਚੋਂ ਜਿਹਨੂੰ ਵੀ ਪ੍ਰਧਾਨ ਬਣਾਉਣ, ਅਸੀਂ ਸਾਰੇ ਉਸ ਚੀਜ਼ ਨਾਲ ਸਹਿਮਤ ਆ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਉਹ ਚੱਲ ਰਹੇ ਆ ਜੀ।
ਪਰਵਾਰ ਸਾਹਿਬ, ਜਿਹੜੀ ਅੱਜ ਦੀ ਚੋਣ ਰੱਦ ਹੋਈ ਹੈ ਪ੍ਰਧਾਨਗੀ ਦੀ, ਕਿਉਂ ਰੱਦ ਹੋਈ, ਕਿੰਨਾ ਕਾਰਨਾਂ ਕਰਕੇ ਰੱਦ ਹੋਈ, ਕੀ ਕਾਰਨ ਰਿਹਾ ਇਹੋ ਜਿਹਾ?
ਵੇਖੋ ਜੀ, ਕੋਈ ਸ਼ਰਾਰਤੀ ਅਨਸਰ ਆ ਜਿਨ੍ਹਾਂ ਦੇ ਵਿੱਚ 2 ਦਿਨ ਪਹਿਲਾਂ ਹੀ ਅਕਾਲੀ ਦਲ ਛੱਡ ਕੇ ਆਏ ਆ ਬੰਦੇ, ਉਹ ਰਾਤੋਂ ਰਾਤ ਆ ਕੇ ਤੇ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਕਰਨੀ ਚਾਹੁੰਦੇ ਆ। ਤੇ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਇਮਾਨਦਾਰ ਤੇ ਮੈਂ ਨਾ ਬੇਦਾਗ ਹੈਗੇ ਆ ਸਾਡੇ ਐਮਐਲਏ ਆ। ਜਦੋਂ ਦੇ ਸਾਡੇ ਐਮਐਲਏ ਸਾਹਿਬ ਬਣੇ, ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਇੱਕ ਵੀ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਇਆ। ਬੜੀ ਸਾਫ਼ ਸੁਥਰੀ ਸਾਡੀ ਰਾਜਨੀਤੀ ਚੱਲ ਰਹੀ ਆ, ਜਿਹਨੂੰ ਕਿ ਆ ਕੇ ਇਹ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਖਰਾਬੀ ਕੀਤੀ ਗਈ ਆ ਤੇ ਉਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਇਸ ਚੀਜ਼ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੋ ਤੇ ਪ੍ਰਧਾਨ ਅਮਨ ਅਰੋੜਾ ਜੀ ਕੋ ਵੀ ਮੰਗ ਕਰਦਾ ਵਾਂ ਵੀ ਬਾਹਰੀ ਹਲਕਿਆਂ ਦੇ ਜਿਹੜੇ ਵਿਧਾਇਕ ਆ ਜਾਂ ਮੰਤਰੀ ਆ, ਉਹ ਸਾਡੇ ਹਲਕੇ ਦੇ ਵਿੱਚ ਆ ਕੇ ਦਖਲਅੰਦਾਜ਼ੀ ਨਾ ਕਰਨ, ਕਿਉਂਕਿ ਇੱਦਾਂ ਦਖਲਅੰਦਾਜ਼ੀ ਕਰਨਾ ਪਾਰਟੀ ਦੇ ਵਿੱਚ ਫੁੱਟ ਪੈਂਦੀ ਆ ਤੇ ਪਾਰਟੀ ਦਾ ਗ੍ਰਾਫ ਜਿਹੜਾ ਉਹ ਥੱਲੇ ਡਿੱਗਦਾ।
ਕਿੰਨਾ ਕਾਰਨਾਂ ਕਰਕੇ ਜਿਹੜੀ ਰੱਦ ਹੋਈ, ਕੀ ਕਾਰਨ ਵਿਖਾਏ ਗਏ ਉਹਨਾਂ ਵੱਲੋਂ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਜੀ?
ਵੇਖੋ ਜੀ, ਮੋਟਾ ਕਹਿੰਦੇ ਜੋ ਅਸੀਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵਾ ਵੀ ਮੋਟੀਆਂ ਰਕਮਾਂ ਜਿਹੜੀਆਂ ਨਾ ਵਸੂਲ ਕੀਤੀਆਂ ਵਾ ਤੇ ਉਹਦੇ ਕਰਕੇ ਜਿਹੜਾ ਉਹਨਾਂ ਨੂੰ ਅੱਗੇ ਲਿਆ ਰਹੇ ਆ, ਨਹੀਂ ਤਾਂ ਉਹਨਾਂ 'ਚ ਕੋਈ ਬੰਦਿਆਂ 'ਚ ਐਡੀ ਕੋਈ ਖਾਸ ਕਾਬਲੀਅਤ ਤਾਂ ਹੈ ਨਹੀਂ ਜਿਨ੍ਹਾਂ ਨੂੰ ਰਾਤੋਂ ਰਾਤ ਪਾਰਟੀ ਸ਼ਾਮਲ ਕਰਾ ਕੇ ਤੇ ਹੁਣ ਰਾਤੋਂ ਰਾਤ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਹਦੇ ਵਿੱਚ ਕੋਈ ਜਿਹੜੀਆਂ ਮੋਟੀਆਂ ਰਕਮਾਂ ਦਾ ਜਿਹੜਾ ਚੱਕਰ ਹੈ ਉਹ ਚੱਲ ਰਿਹਾ ਵੀ ਮੋਟੀਆਂ ਰਕਮਾਂ ਇਹਨਾਂ ਵਸੂਲ ਕੀਤੀਆਂ।
ਲੱਗਦਾ ਵਾ ਕਿ ਪਾਰਟੀ
ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਕੁਝ ਕਰ ਰਹੇ ਉਹਨਾਂ ਕੀਤੀਆਂ ਜੀ।
ਲੱਗਦਾ ਵਾ ਕਿ ਪਾਰਟੀ ਦੇ ਦੋ ਫਾੜ ਹੋਣ ਨਾਲ ਸ਼ਹਿਰ ਦਾ ਵਿਕਾਸ ਰੁਕੇਗਾ?
ਨਾ ਵੇਖੋ ਜੀ, ਨਾ ਦੱਸ ਦਿੱਤੇ ਤੁਹਾਨੂੰ ਦੁਬਾਰਾ ਦੁਬਾਰਾ, ਹੁਣ ਤੁਸੀਂ ਵੀ ਪੱਤਰਕਾਰ ਜੇ, ਤੁਹਾਨੂੰ ਵੀ ਸਾਰਾ ਕੁਝ ਪਤਾ ਵਾ ਕਿ ਕੀ ਹੋ ਰਿਹਾ ਵਾ। ਇਹ ਸਾਰਾ ਕੁਝ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਆ ਜਿਹਦੇ ਅਧੀਨ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਬੜੇ ਇਮਾਨਦਾਰ ਆ, ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਵਾ, ਉਹਨਾਂ ਨੂੰ ਇਹ ਡਾਊਨ ਕਰਨਾ ਚਾਹੁੰਦੇ ਆ। ਉਹਦੇ ਵਾਸਤੇ ਜਿਹੜਾ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ।
ਪਾਰਟੀ ਦੇ ਦੋ ਫਾੜ ਹੋਣ ਨਾਲ ਜਿਹੜਾ ਸ਼ਹਿਰ ਦਾ ਵਿਕਾਸ ਰੁਕ ਨਹੀਂ ਰਿਹਾ, ਲੱਗਦਾ ਨਹੀਂ ਸ਼ਹਿਰ ਦਾ ਵਿਕਾਸ?
ਭਾਜੀ, ਅੱਜ ਸ਼ਹਿਰ ਦੇ ਲੋਕ ਇੰਨੇ ਜ਼ਿਆਦਾ ਨਿਰਾਸ਼ ਹੋਏ ਕਿਉਂਕਿ ਉਹ ਆਪਣੇ ਸ਼ਹਿਰ ਦਾ ਪ੍ਰਧਾਨ ਵੇਖਣਾ ਚਾਹੁੰਦੇ ਸੀ। ਅੱਜ ਉਹਨਾਂ ਨੂੰ ਇੱਕ ਆਸ ਦੀ ਕਿਰਨ ਸੀ ਵੀ ਸਾਨੂੰ ਇੱਕ ਚੰਗਾ ਪ੍ਰਧਾਨ ਮਿਲੂਗਾ, ਸਾਡੇ ਸ਼ਹਿਰ ਦਾ ਵਿਕਾਸ ਹੋ ਸਕੂਗਾ, ਸ਼ਹਿਰ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣਗੀਆਂ, ਪਰ ਇਹਨਾਂ ਨੇ ਉਹ ਉਮੀਦਾਂ ਤੇ ਪਾਣੀ ਫੇਰ ਦਿੱਤਾ ਤੇ ਸ਼ਹਿਰ ਦੇ ਲੋਕ ਅੱਜ ਇਸ ਗੱਲ ਤੋਂ ਬਹੁਤ ਜ਼ਿਆਦਾ ਨਾਰਾਜ਼ ਆ।
ਕਦੋਂ ਤੱਕ ਚੋਣ ਹੋ ਜਾਊਗੀ ਪ੍ਰਧਾਨਗੀ ਦੀ?
ਵੇਖੋ, ਚੋਣ ਜਿਹੜੀ ਆ ਇਹ ਤੇ ਹੁਣ ਆਪਾਂ ਕਹਿ ਨਹੀਂ ਸਕਦੇ ਕੁਝ, ਮਾਨਯੋਗ ਐਸਡੀਐਮ ਸਾਹਿਬ ਹੁਣ ਇੱਥੇ ਹੈ ਨਹੀਂਗੇ, ਉਹ ਆਉਣਗੇ ਤੇ ਫਿਰ ਉਹਨਾਂ ਤੋਂ ਆਪਾਂ ਨੂੰ ਪਤਾ ਲੱਗੂਗਾ ਵੀ ਕਦੋਂ ਚੋਣ ਹੋ ਰਹੀ ਹੈ।
ਜਿਹੜਾ ਅੱਜ ਅਧਿਕਾਰੀ ਨੇ।